ਪਹਿਲਾਂ ਤਾਂ ਮੈਂ ਭਾਰਤ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਡੇ ਮੰਤਰੀ ਅਸ਼ਵਨੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਸ- ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ 'ਤੇ ਭਰੋਸਾ ਦਵਾ ਕੇ ਮੈਨੂੰ ਇਸ ਜ਼ਿੰਮੇਵਾਰੀ ਦੇ ਕਾਬਲ ਸਮਝਿਆ। ਔਰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ telecom department B S N L ਦਾ, ਉਹਦੀਆਂ ਟੀਮ ਨੂੰ ਮਿਲ ਮਿਲ ਕੇ ਪ੍ਰੋਪਰ ਜੋ ਵੀ ਉਹਦੀਆਂ ਕੋਈ ਕਮੀਆਂ, ਜੋ ਉਹਦੇ ਵਿੱਚ ਕੋਈ ਸੁਧਾਰ ਹੋਣ ਵਾਲੇ ਆ, ਉਹਦੇ ਲਈ ਆਪਦੀ ਖੂਬੀ ਡਿਊਟੀ ਨਿਭਾਊਂਗਾ। ਔਰ ਸਾਨੂੰ ਜੋ ਪਤਾ ਲੱਗਿਆ ਪਿੱਛੇ ਜੇ ਬੀ ਐਸ ਐਨ ਐਲ ਦੇ ਵਿੱਚ ਕਾਫੀ ਅੱਗੇ ਨਾਲੋਂ ਇੰਪਰੂਵਮੈਂਟ ਹੋਈ ਹੈ। ਮੈਂ ਇੱਥੋਂ ਦੇ ਜਿਹੜੇ ਫਿਰੋਜ਼ਪੁਰ ਡਿਵੀਜ਼ਨ ਦੇ ਜੀ ਐਮ ਹੈ, ਉਹਨਾਂ ਨੂੰ ਮਿਲਿਆ ਸੀਗਾ। ਉਹਨਾਂ ਦੇ ਦੱਸਣ ਮੁਤਾਬਕ ਵੀ ਪਹਿਲਾਂ ਨਾਲੋਂ ਭਾਰਤ ਸਰਕਾਰ ਦਾ ਇਸ ਡਿਪਾਰਟਮੈਂਟ 'ਤੇ ਬਹੁਤ ਵੱਡਾ ਫੋਕਸ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਤਿੰਨ ਤੋਂ ਚਾਰ ਮਹੀਨੇ ਦੇ ਅੰਦਰ ਅੰਦਰ ਇਹਦੇ 'ਚ ਕਾਫੀ ਜਿਹੜੀਆਂ ਪਿਛਲੀਆਂ ਕਮੀਆਂ ਸੀ ਉਹ ਅਪਡੇਟ ਕਰਕੇ ਅਤੇ ਦੂਜੀਆਂ ਪ੍ਰਾਈਵੇਟ ਕੰਪਨੀਆਂ ਬਰਾਬਰ ਇਹਨੂੰ ਕੀਤਾ ਜਾਊਗਾ।
ਇਹਦੇ ਵਿੱਚ ਕੰਮ ਕੀ ਹੁੰਦਾ? ਐਡਵਾਈਜ਼ਰੀ ਬੋਰਡ ਮੈਂਬਰ ਦਾ ਕੰਮ ਕੀ ਹੁੰਦਾ ਭਾਰਤ ਸਰਕਾਰ ਵੱਲੋਂ?
ਇਹਦੇ ਵਿੱਚ telecom department of B S N L ਜਿਹੜਾ ਫਿਰੋਜ਼ਪੁਰ ਡਿਵੀਜ਼ਨ ਹੈ ਜੀ, ਇਹਦੇ ਵਿੱਚ ਅੱਗੇ ਫਾਜ਼ਿਲਕਾ, ਕੋਟਕਪੂਰਾ, ਬਠ ਬਠਿੰਡਾ, ਮੋਗਾ, ਅਲੱਗ-ਅਲੱਗ ਸ਼ਹਿਰਾਂ ਜਿਹੜੀਆਂ ਡਿਵੀਜ਼ਨਾਂ ਬਣੀਆਂ ਵੀਆਂ। ਔਰ ਇਹਦੇ ਵਿੱਚ ਜੋ ਆਪਣੇ ਟੈਲੀਕਾਮ ਡਿਪਾਰਟਮੈਂਟ ਚੱਲਦਾ ਆ ਰਿਹਾ ਬੜੇ ਲੰਮੇ ਸਮੇਂ ਤੋਂ, ਭਾਰਤ ਸਰਕਾਰ ਦਾ ਇੱਕ ਟੈਲੀਕਾਮ ਡਿਪਾਰਟਮੈਂਟ ਹੈ। ਉਵੇਂ ਪ੍ਰਾਈਵੇਟ ਕੰਪਨੀਆਂ ਜਦੋਂ ਹੋਂਦ 'ਚ ਆਈਆਂ, ਏਅਰਟੈਲ ਆਈ ਹੈ, ਜੀਓ ਆਈਆਂ, ਇਹ ਸਭ ਤੋਂ ਬਾਅਦ 'ਚ ਆਈਆਂ। ਪਹਿਲਾਂ ਜਿਹੜਾ ਪੁਰਾਣਾ ਆਪਣਾ ਜਿਹੜਾ ਸੰਚਾਰ ਸੀਗਾ ਇੱਕ, ਉਹ ਟੈਲੀਕਾਮ ਬੀ ਐਸ ਐਨ ਐਲ ਤੋਂ ਹੀ ਸ਼ੁਰੂ ਹੋਇਆ ਸੀਗਾ। ਪ੍ਰਾਈਵੇਟ ਕੰਪਨੀਆਂ ਨੇ ਆਪਦਾ ਆਪਦਾ ਟਾਈਮ ਪਾ ਕੇ, ਜੋ ਇਹਨਾਂ ਦੇ ਨੈਟਵਰਕ ਨੂੰ ਯੂਜ਼ ਕਰਕੇ ਅੱਜ ਉਹ ਕਾਫੀ ਉੱਪਰ ਪਹੁੰਚੀਆਂ ਹੋਈਆਂ। ਬੀ ਐਸ ਐਨ ਐਲ ਵੀ ਹੁਣ ਬੜੇ ਨਵੇਂ ਤਰੀਕੇ ਨਾਲ ਉੱਪਰ ਆਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਇਹਦੇ ਲਈ ਉਹਨਾਂ ਨੇ ਆਪਣੇ ਅਲੱਗ-ਅਲੱਗ ਸਿਟੀ ਵਾਈਜ਼ ਐਡਵਾਈਜ਼ਰ ਲਾਏ ਆ। ਮੈਂ ਭਾਰਤੀ ਜਨਤਾ ਪਾਰਟੀ ਦੇ ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਰਿਕਮੈਂਡੇਸ਼ਨ 'ਤੇ ਸਾਨੂੰ ਇਹ ਜ਼ਿੰਮੇਵਾਰੀ ਮਿਲੀ ਹੈ। ਅਸੀਂ ਆਪਦੇ ਵੱਲੋਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਵੀ ਸਾਡੀ ਭਾਰਤੀ ਜਨਤਾ ਪਾਰਟੀ ਨੂੰ ਜੋ ਵੀ ਸਾਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਦੇ 'ਚ ਵੱਧ ਤੋਂ ਵੱਧ ਬੀ ਐਸ ਐਨ ਐਲ ਡਿਪਾਰਟਮੈਂਟ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਡਿਪਾਰਟਮੈਂਟ ਨੂੰ ਉੱਪਰ ਲੈ ਕੇ ਆਈਏ।
ਜੇ ਮੈਂਬਰਾਂ ਦੀ ਗੱਲ ਕਰ ਲਈਏ, ਪੰਜਾਬ 'ਚ ਕਿੰਨੇ ਮੈਂਬਰ ਹੁੰਦੇ ਆ?
ਇਹਦੇ ਵਿੱਚ ਇਹਦੇ ਵਿੱਚ ਕੀ ਹੈ ਜੀ, ਇਹ ਹੈੱਡ ਆਫ ਡਿਪਾਰਟਮੈਂਟ ਜਿਹੜਾ ਫਿਰੋਜ਼ਪੁਰ ਹੈ ਇਹਨਾਂ ਦਾ। ਉਹ ਤੋਂ ਬਾਅਦ ਇਹ ਥੱਲੇ ਪੰਜ ਜ਼ਿਲ੍ਹੇ ਆਉਂਦੇ ਆ। ਮੋਗਾ ਜੀ ਆਉਂਦਾ, ਫਾ ਫਾਜ਼ਿਲਕਾ ਆ ਰਿਹਾ, faridkot ਆ ਰਿਹਾ। ਇਸ ਤਰ੍ਹਾਂ ਅਲੱਗ-ਅਲੱਗ ਹਰੇਕ ਜ਼ਿਲ੍ਹੇ ਵਿੱਚ ਇਹਨਾਂ ਨੇ ਇੱਕ ਇੱਕ ਦੋ ਦੋ ਮੈਂਬਰ ਜਿਹੜੇ ਆ ਉਹ ਨਵੇਂ ਲਾਏ ਆ। ਇਸ ਤੋਂ ਪਹਿਲਾਂ ਇਹਦੇ ਵਿੱਚ ਐਮ ਪੀ ਲਾਏ ਜਾਂਦੇ ਸੀਗੇ। ਸਰਦਾਰ ਸੁਖਬੀਰ ਸਿੰਘ ਬਾਦਲ ਵੀ ਇਹਦੇ ਐਡਵਾਈਜ਼ਰ ਰਹਿ ਚੁੱਕੇ ਆ। ਉਸ ਤੋਂ ਬਾਅਦ ਜੋ ਮੌਜੂਦਾ ਇਹਦੇ ਵਿੱਚ ਮੁਹੰਮਦ ਸਦੀਕ ਸਾਡੇ ਐਮ ਪੀ ਹੈ ਇਸ ਇਲਾਕੇ ਦੇ, ਉਹ ਵੀ ਮੈਂਬਰ ਹੈ। ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਮੈਨੂੰ ਜੋ ਜ਼ਿੰਮੇਵਾਰੀ ਦਿੱਤੀ ਗਈ ਹੈ, ਅਸੀਂ ਆਪਦੇ ਵੱਲੋਂ ਕੋਸ਼ਿਸ਼ ਕਰਾਂਗੇ ਵੀ ਜੋ ਵੀ ਬੀ ਐਸ ਐਨ ਐਲ ਨੂੰ ਵੱਧ ਤੋਂ ਵੱਧ ਆਪਦੇ ਵੱਲੋਂ ਐਡਵਾਈਸ ਦੇ ਕੇ ਔਰ ਇਹਨੂੰ ਨਾਲ ਨਾਲ ਅੱਗੇ ਦੂਜੇ ਪਾ ਕੰਪਨੀਆਂ ਬਰਾਬਰ ਕੀਤਾ ਜਾਵੇ।
ਬਹੁਤ ਹੀ ਅੱਛਾ ਉਪਰਾਲਾ ਹੈ ਔਰ ਮੈਂ ਭਾਰਤ ਸਰਕਾਰ ਦਾ ਇਹਨਾਂ ਨੂੰ ਦੂਰ ਸੰਚਾਰ ਦੇ ਵਿੱਚ ਜੋ ਵੀ ਐਡਵਾਈਜ਼ਰੀ ਦੀ ਜ਼ਿੰਮੇਵਾਰੀ ਦਿੱਤੀ ਹੈ, ਉਹ ਇੱਕ ਬਹੁਤ ਸੋਚ ਸਮਝ ਕੇ ਕੀਤਾ ਗਿਆ ਇਹ ਕੰਮ। ਇਹ ਬਹੁਤ ਹੀ ਅੱਛੇ ਇਮਾਨਦਾਰ ਆਦਮੀ ਹੈ ਔਰ ਉਹਦੇ ਵਿੱਚ ਇਹ ਬਹੁਤ ਅੱਛਾ ਕਰ ਸਕਦੇ ਆ। ਇਹਨਾਂ ਨੂੰ ਨੌਲੇਜ ਵੀ ਹੈ ਔਰ ਜਿਹੜੇ ਯੰਗ ਏਜ ਦੇ ਬੱਚੇ ਆ, ਉਹ ਇਸ ਇਸ ਚੀਜ਼ ਬਾਰੇ ਕਾਫੀ ਨੌਲੇਜ ਰੱਖਦੇ ਆ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਜਿਹੜੇ ਇਲਾਕਾ ਇਹਨਾਂ ਨੂੰ ਦਿੱਤਾ ਗਿਆ ਹੈਗਾ ਸਾਡਾ faridkot ਦਾ, ਕੋਟਕਪੂਰਾ ਜਾਂ ਜੋ ਵੀ ਇੱਧਰ ਫਾਜ਼ਿਲਕਾ ਟਾਈਪ, ਔਰ ਇਹਦੇ ਵਿੱਚ ਇਹ ਬਹੁਤ ਅੱਛਾ ਕਰਨਗੇ। ਜੋ ਇਹ ਕੰਮ ਤਕਰੀਬਨ ਠੱਪ ਪਿਆ ਸੀਗਾ ਪਿਛਲੇ ਕਈ ਸਾਲਾਂ ਤੋਂ, ਉਹਦੇ ਵਿੱਚ ਗਗਨ ਜੀ ਪੂਰਾ ਉਤਰਨਗੇ ਅਤੇ ਭਾਰਤ ਸਰਕਾਰ ਨੂੰ ਇਸ ਗੱਲ 'ਤੇ ਬੜਾ ਮਾਣ ਵੀ ਹੋਏਗਾ ਕਿ ਅਸੀਂ ਇੱਕ ਅੱਛਾ ਐਡਵਾਈਜ਼ਰ ਨਿਯੁਕਤ ਕੀਤਾ ਗਿਆ। ਔਰ ਜੋ ਮੈਂ ਇਹਨਾਂ ਦਾ ਐਟੀਟਿਊਡ ਦੇਖਦਾ, ਜੋ ਇਹਨਾਂ ਦੇ ਵਿੱਚ ਗੱਲਬਾਤ ਹੈ, ਜੋ ਇਹਨਾਂ ਦੀ ਇਹਨਾਂ ਦੇ ਵਿੱਚ ਹਲੀਮੀ ਹੈ, ਉਹ ਬਹੁਤ ਅੱਛੀ ਹੈ ਔਰ ਇਹ ਲੜਕਾ ਬਹੁਤ ਉੱਪਰ ਤੱਕ ਲੈ ਕੇ ਜਾਏਗਾ ਬੀ ਐਸ ਐਨ ਐਲ ਨੂੰ।
ਸਰ, ਜਿਹੜੀ ਇਹਨਾਂ ਦੀ ਨਿਯੁਕਤੀ ਹੋਈ ਹੈ ਆਪਣੇ ਜਿਹੜੇ ਇਹਨਾਂ ਦੇ ਬੀ ਐਸ ਐਨ ਐਲ ਦੂਰ ਸੰਚਾਰ ਦੇ ਵਿੱਚ ਨਿਯੁਕਤੀ ਕੀਤੀ ਗਈ ਹੈ, ਇਹ ਬਹੁਤ ਵਧੀਆ। ਇਹਦੇ ਨਾਲ ਸਭ ਤੋਂ ਵੱਡੀ ਵੱਡਾ ਫਾਇਦਾ ਕੀ ਹੋਣਾ, ਆਉਣ ਵਾਲੇ ਜਿਹੜੇ ਨੌਜਵਾਨ ਹੈਗੇ ਆ, ਉਹ ਸਾ ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਮਿਲ ਰਿਹਾ ਭਾਰਤੀ ਜਨਤਾ ਪਾਰਟੀ ਵੱਲੋਂ ਵੀ, ਅਤੇ ਉਹਦੇ ਨਾਲ ਕੀ ਆ, ਜਿਹੜਾ ਯੂਥ ਨੂੰ ਬਹੁਤ ਹੱਲਾਸ਼ੇਰੀ ਮਿਲੂਗੀ। ਉਹਦੇ ਨਾਲ ਅਗਾਂਹ ਤੋਂ ਜਿਹੜੇ ਨਵੇਂ ਜੁੜਨ ਵਾਲੇ ਬੰਦੇ ਵੀ ਹੋਣਗੇ, ਉਹਨਾਂ ਨੂੰ ਵਧੀਆ ਹੱਲਾਸ਼ੇਰੀ ਮਿਲੂਗੀ ਅਤੇ ਉਹਦੇ ਨਾਲ ਕੰਮ ਬਹੁਤ ਵਧੀਆ ਹੋਣਗੇ ਅੱਗੇ ਆਉਣ ਵਾਲੇ ਟਾਈਮ 'ਚ।